ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਪਰਮਾਤਮਾ ਕਰੇ ਸਭ ਠੀਕ ਠਾਕ ਰਹਿਣ, ਕੋਈ ਦੁੱਖ ਤਕਲੀਫ ਦੇ ਵਿੱਚ ਨਾ ਹੋਵੇ। ਅੱਜ ਤੋਂ ਛੁੱਟੀਆਂ ਹੋ ਗਈਆਂ ਸਕੂਲਾਂ ਨੂੰ। ਅੱਜ ਸ਼ਨੀ, ਅੱਜ ਇੱਕ ਸਕੂਲ ਲੱਗਿਆ ਹੋਇਆ ਸਾਹਮਣੇ ਭਈਏ ਦਾ, ਮਿਸ਼ਰੇ ਦਾ। ਬਾਕੀ ਸਰਕਾਰੀ ਤਾਂ ਛੁੱਟੀਆਂ ਨੇ। ਇਹ ਅਲੱਗਾ ਹੀ ਚੱਲਦਾ, ਜਿੱਥੇ ਬਾਕੀ ਨੂੰ ਛੁੱਟੀਆਂ ਨਹੀਂ ਹੁੰਦੀਆਂ ਉੱਥੇ ਇਹ ਛੁੱਟੀ ਕਰ ਲੈਂਦਾ। ਜਿੱਥੇ ਬਾਕੀਆਂ ਨੂੰ ਛੁੱਟੀਆਂ ਹੁੰਦੀਆਂ ਨੇ ਉੱਥੇ ਇਹ ਨਹੀਂ ਛੁੱਟੀ ਕਰਦਾ। ਅਲੱਗ ਹੀ ਚੱਲਦਾ ਇਹ, ਪਤਾ ਨਹੀਂ ਕਿਹੜੇ ਹਿਸਾਬ ਨਾਲ ਜੁੜਿਆ ਹੋਇਆ। ਦੁਕਾਨ ਖੋਲ੍ਹ ਲਈ। ਇਹ ਚੱਲਦਾ ਸੰਘ ਨਹੀਂ ਗਾ ਇਹਨਾਂ ਦਾ, ਕੀ ਕਹਿੰਦੇ ਹੁੰਦੇ ਆ, ਕਿਹੜੇ ਉਹ ਨਿੱਕਰਾਂ ਜਿਹੀਆਂ ਪਾ ਕੇ ਫਿਰਦੇ ਹੁੰਦੇ ਆ, ਉਹਨਾਂ ਦੇ ਹਿਸਾਬ ਉਹਨਾਂ ਦਾ ਫੈਨ ਆ ਇਹ। ਭੁੱਲ ਗਿਆ ਮੈਂ, ਖਾਕੀ ਨਿੱਕਰਾਂ ਵਾਲੇ ਸੰਘ ਇਹਨਾਂ ਦਾ ਜਿਹੜਾ ਬਣਿਆ ਹੋਇਆ ਹਿੰਦੂਆਂ ਦਾ, ਮੋਹਨ ਭਾਗਵਤ ਜਿਹਦਾ ਪ੍ਰਧਾਨ ਆ, ਉਹਨਾਂ ਦੇ ਨਾਲ ਚੱਲਦਾ। ਕੁਰਸੀ ਡਾਹ ਕੇ ਹੁਣ ਬਾਹਰ ਬੈਠਦੇ ਹਾਂ ਧੁੱਪੇ, ਥੋੜ੍ਹੀ ਧੁੱਪ ਸੇਕ ਲਾਂਗੇ, ਨਾਲੇ ਦੁਕਾਨ ਦੀ ਦੁਕਾਨ ਖੁੱਲ੍ਹ ਜੂ। ਤਾਂ ਕਰਕੇ ਮੈਂ ਦੁਕਾਨ ਖੋਲ੍ਹੀ ਹੈ। ਦਸ ਵੱਜ ਗਏ। ਦੁਨੀਆ ਦੇ ਸਾਰੇ ਸਕੂਲਾਂ ਨੂੰ ਅੱਜ ਛੁੱਟੀਆਂ ਹੋ ਗਈਆਂ, ਸਿਰਫ ਆ ਮਿਸ਼ਰਾ ਭਈਆ ਜਿਹੜਾ ਸੰਘ ਨਾਲ ਜੁੜਿਆ ਹੋਇਆ, ਇਹ ਹਿੰਦੂ, ਕੱਟੜ ਹਿੰਦੂ ਆ, ਇਹ ਉਹਨਾਂ ਨਾਲ ਚੱਲਦਾ। ਸਾਰਾ ਸਮਾਨ ਨਹੀਂ ਕੱਢਿਆ ਬਾਹਰ, ਥੋੜ੍ਹਾ ਜਿਹਾ। ਹਾਂਜੀ, ਦੁਕਾਨ ਦੇ ਬਾਹਰ ਥੋੜ੍ਹੀ ਜਿਹੀ ਸਾਫ਼ ਸਫਾਈ ਕਰ ਲਈ ਕਿਉਂਕਿ ਮਿੱਟੀ ਬਹੁਤ ਹੋ ਜਾਂਦੀ ਹੈ, ਸਵਾਹ ਬਹੁਤ ਗਿਰਦੀ ਆ। ਇੰਨੇ ਪੈਸੇ ਨਹੀਂ ਹੈਗੇ ਵੀ ਕਿਸੇ ਨੂੰ ਲਾ ਲਈਏ ਆਪਾਂ, ਜਿਵੇਂ ਦੁਕਾਨਾਂ 'ਤੇ ਲੱਗੇ ਹੁੰਦੇ ਆ ਸਾਫ਼ ਕਰਨ ਵਾਲੇ। ਆਪਾਂ ਨੂੰ ਤਾਂ ਆਪ ਹੀ ਕਰਨੀ ਪੈਂਦੀ ਆ। ਆਪਾਂ ਨੂੰ ਕਾਹਦੀ ਸ਼ਰਮ, ਆਪਦੇ ਕੰਮ ਆਪ ਕਰਨੇ ਚੰਗੇ ਹੁੰਦੇ ਆ। ਅਤੇ ਕਈ ਲੋਕ ਹੁੰਦੇ ਆ ਜਿਹੜੇ ਬਹੁਤ ਸ਼ਰਮ ਮੰਨਦੇ ਆ ਵੀ ਹਾਂ, ਸਾਡੇ ਪਿੰਡ 'ਚ ਇੱਦਾਂ ਦੇ ਕਈ ਲੋਕ ਹੋਣਗੇ ਜਿਹੜਾ ਆਪਦਾ ਕੰਮ ਬਾਹਰ ਆ ਕੇ ਨਹੀਂ ਕਰ ਸਕਦੇ, ਘਰ ਦੇ ਬਾਹਰ ਵੀ ਸਫਾਈ ਨਹੀਂ ਰੱਖ ਸਕਦੇ। ਅਤੇ ਪਰ ਮੈਨੂੰ ਕੋਈ ਸ਼ਰਮ ਨਹੀਂ ਘਰ ਦੇ ਬਾਹਰ ਸਫਾਈ ਰੱਖਣ ਦੀ, ਅਤੇ ਆਪਾਂ ਤਾਂ ਵਧੀਆ ਢੰਗ ਨਾਲ ਬਾਹਰ ਸਾਫ਼ ਰੱਖਾਂਗੇ। ਅਤੇ ਹੁਣ ਬਸ ਸ਼ੁਰੂ ਕਰਾਂਗੇ ਹੁਣ ਸਫਾਈ ਕਰਨੀ।
ਅਤੇ ਹੋਰ ਵੋਟਾਂ ਲਾਈਟ ਸਾਡੀ ਕੱਲ੍ਹ, ਹੁਣ ਮੈਨੂੰ ਪਤਾ ਲੱਗਿਆ ਲਾਈਟ ਕੱਲ੍ਹ ਦੀ ਬੰਦ ਆ, ਕੱਲ੍ਹ ਸਵੇਰ ਦੀ। ਬਈ ਇੱਕ ਭਈਆਂ ਦਾ ਜਵਾਕ ਚੜ੍ਹਿਆ ਹੋਇਆ ਸੀ ਛੱਤ 'ਤੇ, ਉਹ ਜਿਹੜੀ ਉਹ ਵੱਡੀ ਲਾਈਨ ਨਹੀਂ ਜਾਂਦੀ, ਉਹ ਲਾਈਨ ਤਿੰਨ ਮੰਜ਼ਿਲ ਕੋਠੇ 'ਤੇ ਚੜ੍ਹਿਆ ਹੋਇਆ ਸੀ, ਉਹ ਤੋਂ ਥੋੜ੍ਹੀ ਦੂਰ ਉਹ ਵੱਡੀ ਲਾਈਨ ਸੀਗੀ। ਪਤੰਗ ਚੜਾਉਂਦਾ ਸੀ, ਡੋਰ ਉਹ ਲਾਈਨ 'ਚ ਜਾ ਕੇ ਫਸ ਗਈ, ਉੱਥੇ ਖੜ੍ਹਾ ਖੜ੍ਹਾ ਹੀ ਜਲ ਗਿਆ, ਕਰੰਟ ਲੱਗ ਕੇ ਮੱਚ ਗਿਆ। ਉਹਦੇ ਕਰਕੇ ਲਾਈਟ ਬੰਦ ਕੀਤੀ ਹੋਈ ਹੈ। ਅਤੇ ਕੱਲ੍ਹ ਸਵੇਰ ਦੀ ਬੰਦ ਆ, ਮੀਂਹ ਜਿਹਾ ਪੈਣ ਲੱਗਿਆ ਸੀ ਉਦੋਂ ਦੀ ਬੰਦ ਆ, ਹੁਣ ਤੱਕ ਨਹੀਂ ਆਈ। ਉਹ ਦੇਖ ਲਓ, ਉਹ ਖੜ੍ਹਾ ਖੜ੍ਹਾ ਹੀ ਉੱਥੇ ਜਲ ਗਿਆ ਪਤੰਗ ਚੜਾਉਂਦਾ ਚੜਾਉਂਦਾ ਹੀ। ਲਾਈਟ ਡਿਮ ਆ, ਨਾ ਠੀਕ ਕਰਨ ਆਇਆ ਕੋਈ, ਨਾ ਦੇਖਣ ਆਇਆ। ਹੁਣ ਪਹਿਲਾਂ ਉਹਦਾ ਨਿਪਟਾਰਾ ਕਰਨਗੇ, ਫਿਰ ਜਾ ਕੇ ਲਾਈਟ ਦੇਖ ਕੇ ਫਿਰ ਛੱਡਣਗੇ। ਅਤੇ ਇਹੋ ਜਿਹੇ ਹਾਲਾਤ ਨੇ, ਆਪਦੇ ਜਵਾਕਾਂ ਦਾ ਧਿਆਨ ਰੱਖਿਆ ਕਰੋ ਵੀਰੋ, ਇਹ ਕਿਹੜਾ ਊਈਂ ਮਿਲ ਜਾਂਦੇ ਨੇ। ਅਤੇ ਪੂਰਾ ਧਿਆਨ ਰੱਖਿਆ ਕਰੋ ਬੱਚਿਆਂ ਦਾ। ਕਈ ਬੱਚੇ ਬਾਹਲੇ ਜਿਹੜੇ ਪ੍ਰਵਾਸੀ ਨੇ, ਇਹਨਾਂ ਦੇ ਬੱਚੇ ਤਾਂ ਬਹੁਤ ਸ਼ੈਤਾਨ ਨੇ, ਬਹੁਤ ਜ਼ਿਆਦਾ, ਅਤੇ ਕੋਈ ਰੋਕ ਟੋਕ ਨਹੀਂ ਹੁੰਦੀ ਇਹਨਾਂ ਨੂੰ, ਜਿੱਥੇ ਮਰਜ਼ੀ ਘੁੰਮਣ। ਉਸ ਹਿਸਾਬ ਨਾਲ ਪਤੰਗ ਲਿਆ ਕੇ ਚੜਾਉਣ ਲੱਗ ਗਏ, ਚਾਈਨਾ ਦੀ ਡੋਰ ਹੋਣੀ ਆ, ਅਤੇ ਉਹ ਡੋਰ ਹੁਣ ਤਾਰ ਨਾਲ ਲੱਗ ਗਈ, ਤਾਰ ਲੱਗੀ ਤਾਂ ਕਰੰਟ ਆ ਗਿਆ, ਉੱਥੇ ਹੀ ਖੜ੍ਹਾ ਖੜ੍ਹਾ ਵਿਚਾਰਾ ਮੱਚੀ ਮੱਚ ਹੀ ਗਿਆ, ਅੱਗ ਹੀ ਲੱਗ ਗਈ ਉਹਨੂੰ ਖੜ੍ਹੇ ਖੜ੍ਹੇ ਨੂੰ। ਉਹਦਾ ਫਟਾਫਟ ਜਾ ਕੇ ਆਸ ਪਾਸ ਦੇ ਨੇ ਕੰਬਲ ਪਾਇਆ ਜਾਂ ਫਿਰ ਉਹਨੂੰ ਡੰਡੇ ਨਾਲ ਤਾਰ ਨੂੰ ਪਰੇ ਕੀਤਾ, ਤਾਂ ਕਿਤੇ ਜਾ ਕੇ ਚੱਕਿਆ ਉਹਨੂੰ। ਪਰ ਉਹ ਜੀ ਡੋਰ ਤੋਂ ਲੈ ਕੇ ਜਿੱਥੇ ਤੱਕ ਬੱਚਾ ਖੜ੍ਹਾ ਸੀ ਉੱਥੇ ਤੱਕ ਪੂਰੀ ਅੱਗ ਦੀ ਲਪਟ ਹੀ ਆਈ ਹੈ, ਐਵੇਂ ਜਿਵੇਂ ਬਿਜਲੀ ਗਿਰਦੀ ਹੁੰਦੀ ਹੈ ਉਹ ਬੱਚੇ ਤੱਕ। ਅਤੇ ਇਹ ਹਾਲਾਤ ਨੇ ਢੰਡਾਰੀ ਦੇ। ਬਈ ਜੇ ਤੁਸੀਂ ਜਵਾਕ ਪੈਦਾ ਕੀਤੇ ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਵੀ ਰੱਖੋ ਉਹਨਾਂ ਵੱਲ। ਹੁਣ ਸਾਡੇ ਜਵਾਕ ਨੇ, ਜੇ ਖੁਸ਼ੀ ਵਰਗੀ ਮਾੜੀ ਜਿਹੀ ਵੀ ਬਾਹਰ ਜਾਂਦੀ ਆ, ਜਦੀ ਦੇਖਣਾ ਪੈਂਦਾ ਵੀ ਬਾਹਰ ਨਾ ਜਾਈ। ਇਹਨੂੰ ਕਿਹਾ ਹੋਇਆ ਵੀ ਬਾਹਰ ਜੇ ਨਿਕਲੇ ਤਾਂ ਕੁੱਟ ਪਊਗੀ। ਸਾਡੇ ਤਾਂ ਬਾਹਲਾ ਬੁਰਾ ਹਾਲ ਇੱਥੇ ਇੱਥੇ ਅਸੀਂ ਜਵਾਕਾਂ ਨੂੰ ਬਾਹਰ ਛੱਡ ਹੀ ਨਹੀਂ ਸਕਦੇ। ਅਤੇ ਜਸ਼ਨ ਤਾਂ ਜਸ਼ਨ ਵੀ ਜਦੋਂ ਟਿਊਸ਼ਨ ਸਕੂਲ ਜਾਂਦਾ, ਜਦੋਂ ਸਕੂਲ ਤੋਂ ਜੇ ਲੇਟ ਹੋ ਜਾਵੇ ਫਿਰ ਟੈਨਸ਼ਨ ਹੋ ਜਾਂਦੀ ਹੈ। ਅਤੇ ਖੁਸ਼ੀ ਨੂੰ ਬੱਸ ਜਾਂਦੀ ਆ, ਉਹ ਤਾਂ ਚੱਲ ਆ ਜਾਂਦੀ ਆ ਬੱਸ 'ਚ ਟਾਈਮ ਨਾਲ, ਅਤੇ ਪਰ ਕਿਹਾ ਹੋਇਆ ਵੀ ਆਪਦਾ ਧਿਆਨ ਨਾਲ ਸਾਰਾ ਕੁਛ ਕਰਕੇ ਫਿਰ ਆਉਣਾ।
ਅਤੇ ਅੱਜ ਮੰਗਲਵਾਰ ਆ ਅਤੇ ਮੰਡੀ ਲੱਗਣੀ ਆ। ਹੁਣ ਸਾਫ਼ ਸਫਾਈ ਕਰਕੇ ਰੱਖ ਦਾਂਗੇ ਦੁਕਾਨ ਮੂਹਰੇ, ਫਿਰ ਠਹਿਰ ਕੇ ਖੋਲ੍ਹਾਂਗੇ। ਗਾਹਕ ਗੂਹਕ ਤਾਂ ਹਜੇ ਕੋਈ ਨਹੀਂ ਆਉਣਾ। ਮੰਡੀ ਜਦ ਲੱਗੂਗੀ ਫਿਰ ਦੁਕਾਨ ਖੋਲ੍ਹਾਂਗੇ, ਟਾਈਮ ਪਾਸ ਹੋ ਜੂ ਬਸ ਦੇਖ ਕੇ ਲੋਕਾਂ ਨੂੰ ਇੱਧਰ ਉੱਧਰ ਮੰਡੀ ਲਾਉਂਦਿਆਂ ਨੂੰ। ਹੋਰ ਅੱਧੇ ਇੱਕ ਘੰਟੇ ਤੱਕ ਜਾ ਕੇ ਚੱਕ ਦਾਂਗੇ ਸ਼ਟਰ, ਬਹਿ ਜਾਂਗੇ, ਨਾਲੇ ਰੌਣਕ ਲੱਗੀ ਰਹੂ, ਦੇਖੀ ਜਾਵਾਂਗੇ, ਨਾਲੇ ਆਪਣਾ ਟਾਈਮ ਪਾਸ ਹੋ ਜੂ। ਗਾਹਕ ਤਾਂ ਕੀ ਆਉਣਾ। ਅਤੇ ਕੱਲ੍ਹ ਨੂੰ ਮੈਂ ਜਾਣਾ ਬਿਜਲੀ ਦਫ਼ਤਰ ਅਤੇ ਫਿਰ ਜਾਣਾ ਇੱਕ ਜਗ੍ਹਾ ਹੋਰ, ਫਿਰ ਉੱਥੋਂ ਪਰਸੋਂ ਨੂੰ ਮੁੜ ਕੇ ਆਉਣਾ ਮੈਂ। ਪਰਸੋਂ ਨੂੰ ਮੁੜ ਆਈਏ ਚਾਹੇ ਚੌਥੇ ਨੂੰ ਮੁੜ ਆਈਏ। ਅੱਗੇ ਜਾਣਾ ਮੈਂ ਮੱਥਾ ਟੇਕਣ, ਜੇ ਮਹਾਰਾਜ ਨੇ ਮਿਹਰ ਕੀਤੀ, ਫਤਿਹਗੜ੍ਹ ਸਾਹਿਬ। ਬਾਕੀ ਦੇਖਦੇ ਹਾਂ ਕੀ ਹਾਲਾਤ ਨੇ, ਕਿੱਦਾਂ ਮਿਹਰ ਕਰਦਾ ਮਹਾਰਾਜ। ਸੱਚੇ ਪਾਤਸ਼ਾਹ ਤੋਂ ਬਿਨਾਂ ਕੋਈ ਨਹੀਂ। ਆਹ ਬੰਦਾ ਸਾਡੇ ਜਿੱਤਿਆ, ਇਹਦੇ ਮੁੰਡਾ ਉਹਨਾਂ ਦਾ।